ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਇਸ ਟਾਈਮ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਹਾਂ, ਜਿੱਥੇ ਕਿਸਾਨੀ ਅੰਦੋਲਨ ਚੱਲ ਰਿਹਾ। ਬਹੁਤ ਸਾਰੇ ਲੋਕ ਕਹਿੰਦੇ ਆ ਕਿ ਜਿਹੜਾ ਕਿਸਾਨੀ ਅੰਦੋਲਨ ਹੈ ਖਤਮ ਹੋ ਚੁੱਕਿਆ, ਬਹੁਤ ਸਾਰੇ ਜਿਹੜੇ ਕਿਸਾਨ ਨੇ ਆਪਣੇ ਆਪਣੇ ਘਰਾਂ ਨੂੰ ਜਾ ਚੁੱਕੇ ਨੇ, ਪਰ ਤੁਹਾਨੂੰ Live ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ। ਕੈਮਰਾਮੈਨ ਨੂੰ ਕਹੂੰਗਾ ਆ ਜਿਹੜਾ ਬਾਰਡਰ ਟੱਪ ਕੇ ਹਰਿਆਣਾ, ਇਹ ਜਿਹੜੀ ਸਟੇਜ ਹੈ ਜਿੱਥੇ ਸਵੇਰੇ ਜਿਹੜੇ ਕਿਸਾਨ ਆਗੂ ਹੈ ਸਾਰੇ ਕਿਸਾਨਾਂ ਨੂੰ ਸੰਬੋਧਨ ਕਰਦੇ ਆ। ਦੂਰ ਦੂਰ ਤੋਂ ਜਿਹੜੇ ਸਮਰਥਨ ਕਰਨ ਆਉਂਦੇ ਆ ਕਿਸਾਨੀ ਅੰਦੋਲਨ ਦਾ, ਉਹ ਇੱਥੇ ਆ ਕੇ ਆਪਣੇ ਵਿਚਾਰ ਪੇਸ਼ ਕਰਦੇ ਆ, ਸੰਬੋਧਨ ਕਰਦੇ ਆ। ਇੱਧਰ ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ, ਦੂਰ ਲੰਮੇ ਤੱਕ ਜਿਹੜੇ ਪੰਡਾਲ ਲੱਗੇ ਹੋਏ ਨੇ ਕਿਸਾਨਾਂ ਨੇ, ਜਿਵੇਂ ਸਿੰਘੂ ਬਾਰਡਰ ਦੇ ਉੱਤੇ ਤੁਸੀਂ ਤਸਵੀਰਾਂ ਦੇਖਦੇ ਸੀ, ਆਪਣੇ ਪੱਕੇ ਪੰਡਾਲ ਲਾ ਲਏ ਨੇ, ਆਪਾਂ ਏਸੀ ਲਾ ਲਏ ਨੇ, ਕੂਲਰ ਲਾ ਲਏ ਨੇ ਤੇ ਆਪਣੇ ਆਪਣੇ ਜਿਹੜੇ ਇਹਨਾਂ ਨੇ ਹੱਟਾਂ ਬਣਾ ਲਈਆਂ ਨੇ, ਤੰਬੂ ਬਣਾ ਲਏ ਨੇ ਤੇ ਪੱਕੇ ਜਿਹੜੇ ਸ਼ੈੱਡ ਪਾ ਲਏ ਨੇ, ਉਹਨਾਂ ਦੇ ਵਿੱਚ ਕਿਸਾਨ ਡਟੇ ਹੋਏ ਨੇ। ਇੱਧਰ ਆ ਤੁਸੀਂ ਆ ਵੀ ਦੇਖ ਸਕਦੇ ਹੋ ਕਿ ਜਿਹੜਾ ਕਿਸਾਨਾਂ ਦਾ ਪੱਕਾ ਸ਼ੈੱਡ ਹੈ, ਤਾਂ ਜੋ ਹੁਣ ਬਰਸਾਤਾਂ ਦਾ ਮੌਸਮ ਹੈ, ਬਰਸਾਤਾਂ ਤੋਂ ਨੇ ਮੀਂਹ ਹਨੇਰੀ ਤੋਂ ਬਚਿਆ ਜਾ ਸਕੇ। ਇਹੀ ਸਟੇਜ ਦੇ ਉੱਤੇ ਜਿਹੜੇ ਕਿਸਾਨ ਆਗੂ ਹੈ ਉਹ ਸੰਬੋਧਨ ਕਰਦੇ ਆ, ਜਿਹੜੇ ਲੋਕ ਸਮਰਥਨ ਕਰਨ ਆਉਂਦੇ ਆ ਉਹ ਵੀ ਸੰਬੋਧਨ ਕਰਦੇ ਆ। ਤੁਹਾਨੂੰ ਸ਼ੰਭੂ ਬਾਰਡਰ ਤੋਂ ਤਸਵੀਰਾਂ ਦਿਖਾ ਰਿਹਾ, ਅੱਗੇ ਵੀ ਦਿਖਾਵਾਂਗੇ ਕਿ ਕਿਸ ਕਦਰ ਜਿਹੜੀਆਂ ਟਰਾਲੀਆਂ ਖੜੀਆਂ ਨੇ। ਕੁਝ ਲੋਕ ਵੀ ਸਾਡੇ ਨਾਲ ਨੇ। ਕੀ ਨਾਮ ਹੈ ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਜੰਗਪੁਰਾ ਜੀ।
ਇਹ ਕਿੱਥੇ ਕੁ ਪੈਂਦਾ ਜੀ?
ਇਹ ਬਨੂੜ ਲਾਗੇ ਪੈਂਦਾ ਜੀ।
ਕਿੰਨੀ ਦੇਰ ਤੋਂ ਬੈਠੇ ਹੋ ਇੱਥੇ?
ਅਸੀਂ ਸ਼ੁਰੂ ਤੋਂ ਹੀ ਬੈਠੇ 13 ਫਰਵਰੀ ਤੋਂ। ਹਾਂਜੀ।
ਕੁਝ ਲੋਕ ਕਹਿੰਦੇ ਆ ਕਿ ਜਿਹੜਾ ਕਿਸਾਨੀ ਅੰਦੋਲਨ ਆ ਉਹ ਘਟ ਗਿਆ, ਕਿਸਾਨ ਘਰਾਂ ਨੂੰ ਚਲੇ ਗਏ, ਕਿਸਾਨ ਪਿੱਛੇ ਹਟ ਗਏ।
ਬਿਲਕੁਲ ਨਹੀਂ ਜੀ, ਝੋਨਾ ਲੱਗ ਰਿਹਾ, ਫਸਲ ਲੱਗ ਰਹੀ ਹੈ, ਇਸ ਕਰਕੇ ਥੋੜ੍ਹੇ ਬਹੁਤ ਕਿਸਾਨ ਗਏ ਹੋਏ ਆ ਜੀ। ਬਾਕੀ ਝੋਨਾ ਲਾ ਕੇ ਉਹ ਵੀ ਆ ਜਾਣਗੇ।
ਜਿਹੜਾ ਇੱਥੇ ਜਦੋਂ ਸਵੇਰੇ ਕਿੰਨੇ ਵਜੇ ਸਟੇਜ ਲੱਗ ਜਾਂਦੀ ਹੈ, ਕਿੰਨੇ ਵਜੇ ਤੱਕ ਸੰਬੋਧਨ ਕਰਦੇ ਆ ਕਿਸਾਨ ਆਗੂ, ਕਿੰਨੇ ਕੁ ਇਕੱਠ ਹੁੰਦਾ?
ਤੇ 11 ਵਜੇ ਤੋਂ 1 ਵਜੇ ਤੱਕ ਲੱਗ ਜੀ ਇਹ, 11 ਤੋਂ 1 ਵਜੇ ਤੱਕ ਜੀ। ਇਕੱਠ ਬਹੁਤ ਹੁੰਦਾ ਜੀ, ਆ ਕੇ ਦੇਖ ਲਿਓ ਸਵੇਰੇ।
ਇੱਕ ਨੌਜਵਾਨ ਹੈ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਹੈ ਜੀ ਤੁਹਾਡਾ, ਕਿੱਥੋਂ ਆਏ ਹੋ?
ਮੋਹਾਲੀ ਤੋਂ ਜੀ, ਖਰੜ ਤੋਂ।
ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਬੈਠੇ ਨੂੰ?
13 ਤਰੀਕ ਦੇ ਬੈਠੇ ਜੀ।
ਕਿਵੇਂ ਚੱਲ ਰਿਹਾ ਕਿਸਾਨੀ ਅੰਦੋਲਨ?
ਕਿਸਾਨੀ ਅੰਦੋਲਨ ਜੀਰੀ ਜੂਰੀ ਕਰਕੇ ਜੀ ਥੋੜ੍ਹੇ ਆਈ ਜਾਂਦੇ ਆ, ਅੱਜ ਵੀ ਗੇੜਾ ਮਾਰ ਗਏ ਨੇ, ਹੁਣ ਜੀਰੀ ਤੋਂ ਬਾਅਦ ਫੇਰ ਆ ਜਾਣਗੇ।
ਕੀ ਲੱਗਦਾ ਸਰਕਾਰਾਂ ਝੁਕਣਗੀਆਂ ਜਾਂ ਨਹੀਂ?
ਦੇਖੋ ਕੀ ਬਣਦਾ ਜੀ ਹੁਣ।
ਇਹ ਨੌਜਵਾਨ ਹੈ, ਕਿਸਾਨ ਆਗੂ ਹੈ, ਜਿਹੜੇ ਕਹਿੰਦੇ ਆ ਕਿਸਾਨ ਨੇ ਕਹਿੰਦੇ ਕਿ ਅਸੀਂ ਤਾਂ ਬੈਠੇ ਹਾਂ ਸਰ, ਇਹ ਸਰਕਾਰ ਨੇ ਦੇਖਣਾ ਅੱਜ ਮੰਨਣਾ, ਕੱਲ੍ਹ ਮੰਨਣਾ ਜਾਂ ਕਦੋਂ ਮੰਨਣਾ। ਤੁਸੀਂ ਕਿਸਾਨੀ ਅੰਦੋਲਨ ਦੀਆਂ ਤਸਵੀਰਾਂ ਦੇਖ ਰਹੇ ਹੋ, ਉੱਧਰ ਸਲੋਗਨ ਵੀ ਲੱਗੇ ਹੋਏ ਨੇ, ਸਾਂਝਾ ਕਿਸਾਨ ਅੰਦੋਲਨ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਕਿਸਾਨਾਂ ਨੇ ਜਿਹੜੀਆਂ ਪੱਕੀਆਂ ਰਿਹਾਇਸ਼ਾਂ ਪਾ ਲਈਆਂ ਨੇ, ਕਿਤੇ ਉੱਪਰ ਸਲਵਾੜ ਪਾਇਆ ਹੋਇਆ, ਦੇਖੋ ਪੱਕਾ ਲੋਹੇ ਦੀ ਛੱਤ ਪਾ ਲਈ ਹੈ। ਕੁਛ ਨੇ ਜਿਹੜੀਆਂ ਟਰਾਲੀਆਂ ਨੇ, ਟਰਾਲੀਆਂ ਨੂੰ ਹੀ ਆਪਣਾ ਰਹਿਣ ਵਸੇਰਾ ਬਣਾ ਰਿਹਾ ਲਿਆ, ਉੱਪਰ ਤਰਪਾਲਾਂ ਪਾ ਕੇ, ਕਿਉਂਕਿ ਕੁਝ ਦਿਨਾਂ ਤੋਂ ਬਰਸਾਤਾਂ ਦਾ ਮੌਸਮ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਰਸਾਤਾਂ ਤੇਜ਼ ਹੋਣੀਆਂ ਨੇ। ਪਰ ਤੁਸੀਂ ਦੇਖ ਸਕਦੇ ਹੋ ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ, ਕਿਵੇਂ ਕਿਸਾਨਾਂ ਨੇ ਆਪਣੀਆਂ ਟਰਾਲੀਆਂ ਤੇ ਆਪਣੇ ਜਿਹੜੇ ਰਿਹਾਇਸ਼ਾਂ ਬਣਾ ਲਈਆਂ ਨੇ। ਇੱਧਰ ਦੇਖ ਸਕਦੇ ਹੋ ਕਿ ਪੱਕਾ ਸ਼ੈੱਡ ਬਣਾਇਆ ਗਿਆ, ਕਿਉਂਕਿ ਲੰਗਰ ਦਾ ਪ੍ਰਬੰਧ ਵੀ ਕਰਦੇ ਨੇ, ਸ਼ੈੱਡ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇੱਥੇ ਟਰਾਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਏਸੀ ਲੱਗੇ ਹੋਏ ਨੇ, ਫਾਇਰ ਬ੍ਰਿਗੇਡ ਦੀ ਗੱਡੀ ਦਾ ਪ੍ਰਬੰਧ ਹੈ, ਤਾਂ ਜੋ ਕੋਈ ਅਜਿਹੀ ਘਟਨਾ ਨਾ ਵਾਪਰ ਜਾਵੇ, ਹਾਦਸਾ ਨਾ ਵਾਪਰ ਜਾਵੇ, ਉਹਦੇ ਵੀ ਸਾਰੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਤਸਵੀਰਾਂ ਖੁਦ ਦੇਖ ਸਕਦੇ ਹੋ, ਇਹ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ।